ਸਬ ਡਵੀਜ਼ਨ ਫਿਲੌਰ ਵਿਖੇ ਸਰਵਣ ਸਿੰਘ ਬੱਲ ਨੇ ਨਵੇਂ ਡੀਐਸਪੀ ਵਜੋਂ ਆਪਣਾ ਚਾਰਜ ਸੰਭਾਲਿਆ ਹੈ। ਇਸ ਮੌਕੇ ਗੁਰਾਇਆ ਵਿਖੇ ਪੱਤਰਕਾਰਾਂ ਨਾਲ ਵਿ- ਵਿਸ਼ੇਸ਼ ਮੀਟਿੰਗ ਦੌਰਾਨ ਉਹਨਾਂ ਕਿਹਾ ਹੈ ਕਿ ਹਲਕੇ ਅੰਦਰ ਮਾੜੇ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਦੱਸਿਆ ਕਿ ਲੁੱਟਾਂ, ਖੋਹਾਂ, ਚੋਰੀ ਅਤੇ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਵਿਅਕਤੀਆਂ ਨੂੰ ਜਲਦ ਹੀ ਫੜ ਕੇ ਉਹਨਾਂ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਸੜਕ ਸੁਰੱਖਿਆ ਫੋਰਸ ਪੰਜਾਬ ਅੰਦਰ ਤਾਇਨਾਤ ਕੀਤੀ ਗਈ ਹੈ, ਇਹ ਫੋਰਸ ਹਲਕਾ ਫਿਲੌਰ ਅੰਦਰ ਵੀ ਦਿਨ ਰਾਤ ਲੋਕਾਂ ਦੀ ਸੇਵਾ ਵਿੱਚ ਰਹੇਗੀ, ਜਿਸ ਨਾਲ ਜਿੱਥੇ ਸੜਕੀ ਹਾਦਸਿਆਂ 'ਚ ਜਾਣ ਵਾਲੀਆਂ ਜਾਨਾਂ ਬਚਾਈਆਂ ਜਾਣਗੀਆਂ, ਉੱਥੇ ਹੀ ਮਾੜੇ ਅਨਸਰਾਂ ਤੇ ਵੀ ਨਕੇਲ ਕੱਸੀ ਜਾਵੇਗੀ। ਉਹਨਾਂ ਲੋਕਾਂ ਨੂੰ ਪੁਲਿਸ ਦਾ ਵੱਧ ਤੋਂ ਵੱਧ ਸਹਿਯੋਗ ਕੀਤੇ ਜਾਣ ਦੀ ਵੀ ਗੱਲ ਆਖੀ।
ਪਹਿਲਾ ਵਿਜ਼ਿਟ ਆ, ਮੈਨੂੰ ਕਰੀਬ ਦੋ ਹਫ਼ਤੇ ਪਹਿਲਾਂ ਬਤੌਰ ਡੀਐਸਪੀ ਸਬ ਡਿਵੀਜ਼ਨ ਫਿਲੌਰ ਵਿੱਚ ਲੱਗਾ। ਮੇਰਾ ਪ੍ਰੈਸ ਵੀਰਾਂ ਦੇ ਮਾਧਿਅਮ ਨਾਲ ਸਾਰੇ ਜਿਹੜੀ ਗੁਰਾਇਆਂ ਦੀ ਪਬਲਿਕ ਆ, ਉਹਨਾਂ ਨੂੰ ਇਹੋ ਹੀ ਹਦਾਇਤ ਹੈਗੀ ਆ ਤੇ ਮੇਰੇ ਵੱਲੋਂ ਬੇਨਤੀ ਹੈਗੀ ਆ ਵੀ ਸਾਡੇ ਜਿਹੜੀ ਪੁਲਿਸ ਆ ਗੁਰਾਇਆਂ ਦੀ, ਚੌਵੀ ਆਵਰ ਉਹਨਾਂ ਦੀ ਸੇਵਾ ਵਾਸਤੇ ਹਾਜ਼ਰ ਹੈਗੀ ਆ। ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਕਮਲਪ੍ਰੀਤ ਸਿੰਘ ਖੱਖ ਜੀ ਦੀਆਂ ਹਦਾਇਤਾਂ ਅਨੁਸਾਰ ਉਹਨਾਂ ਵੱਲੋਂ ਦੋ ਇੱਕ ਸੌ ਬਾਰਾਂ ਦੀਆਂ ਗੱਡੀਆਂ ਚਲਾਈਆਂ ਗਿਆ ਗਈਆਂ ਨੇ, ਜਿਨ੍ਹਾਂ ਦੇ ਉੱਤੇ ਚੌਵੀ ਆਵਰ ਜਿਹੜੇ ਆ ਉਹ ਡੇ ਨਾਈਟ ਛੇ ਛੇ ਮੁਲਾਜ਼ਮ, ਬਾਰਾਂ ਮੁਲਾਜ਼ਮ ਵਰਕ ਕਰਦੇ ਨੇ, ਜਿਹੜੀਆਂ ਕਿ ਪਬਲਿਕ ਦੀਆਂ ਗ੍ਰੀਵੈਂਸਸ ਕੋਈ ਹੁੰਦੀ ਆ, ਸ਼ਿਕਾਇਤ ਹੁੰਦੀ ਆ ਜਾਂ ਕੋਈ ਗੱਲਬਾਤ ਹੁੰਦੀ, ਫੌਰੀ ਤੌਰ ਤੇ ਉਹ ਪਹੁੰਚਣਗੇ ਉੱਥੇ ਤੇ ਉਹਦਾ ਨਿਪਟਾਰਾ ਕਰਨਗੇ। ਇਸ ਤੋਂ ਇਲਾਵਾ ਮੇਰੇ ਵੱਲੋਂ ਜਿਹੜੇ ਮਾੜੇ ਅਨਸਰ ਆ, ਉਹਨਾਂ ਤੇ ਸਖਤੀ ਨਾਲ ਹੈਗਾ ਵੀ ਉਹਨਾਂ ਤੇ ਐਕਸ਼ਨ ਕੀਤਾ ਜਾਵੇਗਾ ਨਸ਼ੇ ਦੇ ਵਿਰੁੱਧ, ਅਤੇ ਜਿਹੜੇ ਮਾੜੇ ਅਨਸਰ ਨੇ ਲੜਾਈ ਝਗੜੇ ਜਾਂ ਲੁੱਟਾਂ ਖੋਹਾਂ ਕਰਦੇ ਨੇ, ਉਹ ਤੁਹਾਨੂੰ ਆਉਣ ਵਾਲੇ ਸਮ ਦਿਨਾਂ ਦੇ ਵਿੱਚ ਹੀ ਉਹਨਾਂ ਨੂੰ ਅਸੀਂ ਕਾਬੂ ਕਰਕੇ ਤੇ ਤੁਹਾਡੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੈਸ ਕਾਨਫਰੰਸ ਕਰਾਂਗੇ। ਮੈਂ ਪਿਛਲੇ ਦਸਾਂ ਦਿਨਾਂ ਦੇ ਵਿੱਚ ਅਸੀਂ ਲੁੱਟਾਂ ਖੋਹਾਂ ਵਾਲੇ ਦੋ ਗੈਂਗ ਤੇ ਚੋਰੀ ਦੇ ਦੋ ਗੈਂਗ ਜਿਹੜੇ ਆ ਉਹ ਅਰੈਸਟ ਕਰ ਚੁੱਕੇ ਹੈਗੇ ਆ। ਪਹਿਲਾਂ ਆਏ ਦਿਨ ਜਿਹੜੀਆਂ ਵਾਰਦਾਤਾਂ ਹੁੰਦੀਆਂ ਸੀ, ਇਹ ਦੋ ਮੇਨ ਨਾਮੀ ਹੈਗੇ ਸੀ, ਇੱਕ ਗੌਰਵ ਸੀ ਤੇ ਇੱਕ ਮੋਟਾ, ਜਿਹੜੇ ਵਾਰਦਾਤਾਂ ਕਰਦੇ ਸੀ। ਇਹਨਾਂ ਨੇ ਕਰੀਬ ਪੰਜਾਹ ਵਾਰਦਾਤਾਂ ਕੀਤੀਆਂ ਸਨ। ਇਹਨਾਂ ਨੂੰ ਅਸੀਂ ਐਫ ਆਈ ਆਰ ਦਰਜ ਕਰਕੇ ਤੇ ਸਲਾਖਾਂ ਦੇ ਪਿੱਛੇ ਭੇਜ ਦਿੱਤਾ।
ਸਬ ਡਿਵੀਜ਼ਨ ਫਿਲੌਰ ਦੇ ਵਿੱਚ ਸਰ ਟੋਟਲ ਇੱਕ ਸੌ ਬਾਰਾਂ ਨੇ ਜਿਹੜੇ, ਕਿੰਨੀਆਂ ਗੱਡੀਆਂ ਹੁਣ ਤੱਕ ਸ਼ੁਰੂ ਹੋਈਆਂ ਜੀ?
ਇਹ ਇਹ ਜਿਹੜੇ ਇੱਕ ਸੌ ਬਾਰਾਂ ਦੀਆਂ ਗੱਡੀਆਂ ਤਿੰਨਾਂ ਥਾਣਿਆਂ ਦੇ ਵਿੱਚ, ਸਬ ਡਿਵੀਜ਼ਨ ਫਿਲੌਰ, ਬਿਲਗਾ, ਫਿਲੌਰ ਤੇ ਗੁਰਾਇਆਂ ਦੇ ਵਿੱਚ ਛੇ ਗੱਡੀਆਂ ਚੱਲ ਰਹੀਆਂ ਨੇ ਤੇ ਇੱਕ ਗੱਡੀ ਦੇ ਤਿੰਨ ਮੁਲਾਜ਼ਮ ਨੇ। ਇਹ ਰਾਤ ਤੇ ਦਿਨ ਨੂੰ ਸਾਡੇ ਟੋਟਲ ਛੱਤੀ ਮੁਲਾਜ਼ਮ ਜਿਹੜੇ ਆ ਇਹਦੇ 'ਚ ਵਰਕਿੰਗ ਕਰਨਗੇ ਜੀ।
ਆਮ ਲੋਕਾਂ ਨੂੰ ਸਰ ਕੀ
ਆਮ ਲੋਕਾਂ ਨੂੰ ਇਹਦੀ ਸਹੂਲਤ ਹੈਗੀ ਹੈ, ਇੱਕ ਤੇ ਜਿਹੜੀ ਰਾਤ ਨੂੰ ਅਵਾਰਾ ਬੰਦੇ ਘੁੰਮਦੇ ਨੇ ਜਾਂ ਚੋਰੀਆਂ ਹੁੰਦੇ ਆ, ਇਹਨਾਂ ਨੇ ਰਾਤ ਨੂੰ ਜਿਹੜੀ ਕਾਰਵਾਈ ਇਹਨਾਂ ਨੂੰ ਰਾਊਂਡ ਅਪ ਕਰਕੇ ਥਾਣਿਆਂ 'ਚ ਲਿਆਉਣਾ। ਕੋਈ ਰਾਤ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਤੇ ਇਹ ਫੌਰੀ ਤੌਰ ਦੇ ਉੱਤੇ ਜਿਹੜੇ ਆ ਰਿਸਪੌਂਡ ਕਰਨਗੇ। ਪੰਦਰਾਂ ਤੋਂ ਵੀਹ ਪੱਚੀ ਮਿੰਟ ਦੇ ਵਿੱਚ ਵਿੱਚ ਰਿਸਪੌਂਡ ਹੁੰਦਾ ਇਹਨਾਂ ਦਾ, ਕਿਉਂ ਥਾਣਿਆਂ ਦੇ ਵਿੱਚ ਰਿਸਪੌਂਡ ਦੀ ਪ੍ਰੋਬਲਮ ਆਉਂਦੀ ਸੀ। ਇਹਦੇ ਨਾਲ ਲੋਕਾਂ ਨੂੰ ਵੱਧ ਤੋਂ ਵੱਧ ਜਿਹੜੀ ਆ ਉਹ ਸਹੂਲਤ ਮਿਲੇਗੀ ਅਤੇ ਉਹਨਾਂ ਨੂੰ ਉਹਨਾਂ ਦੀ ਗ੍ਰੀਵੈਂਸਸ ਘਟਣਗੀਆਂ ਅਤੇ ਇਨਸਾਫ ਜ਼ਿਆਦਾ ਮਿਲੇਗਾ।
ਸਰ, ਜਿਹੜੇ ਅੰਡਰ ਏਜ।